ਪਟਿਆਲਾ ਦੇ ਵਿੱਚ ਇੱਕ ਚੋਰ ਨੂੰ ਚੋਰੀ ਕਰਨਾ ਮਹਿੰਗਾ ਪੈ ਗਿਆ। ਇਹ ਚੋਰ ਲੱਕਾਂ ਦੇ ਦੱਸਦੇ ਕਿ ਲੋਕਾਂ ਦੇ ਹੱਥੇ ਚੜ ਗਿਆ ਅਤੇ ਇਸ ਤੋਂ ਬਾਅਦ ਲੋਕਾਂ ਨੇ ਇਸ ਦਾ ਖੂਬ ਕੁਟਾਪਾ ਚੜਿਆ ਹੈ। ਇਸ ਚੋਰ ਵੱਲੋਂ ਦੱਸਦੇ ਕਿ ਟਰੱਕਾਂ ਦੇ ਵਿੱਚ ਚੌਲਾਂ ਦਾ ਜਿਹੜਾ ਬੋਰੀਆਂ ਹੈ ਉਹ ਭਰ ਕੇ ਇਸ ਵਾਰ ਇਹਨਾਂ ਦਾ ਚਾਅ ਨਹੀਂ ਚੱਲਿਆ ਤਾਂ ਫਿਰ ਲੋਕਾਂ ਨੇ ਇਹਨਾਂ ਚੋਰਾਂ ਨੂੰ ਚੋਰੀ ਕਰਦੇ ਹੋਏ ਰੰਗੀ ਹੱਥੀਂ ਕਾਬੂ ਕਰ ਲਿਆ। ਇਹਨਾਂ ਚੋਰਾਂ ਤੋਂ ਦਿੱਲੀ ਨੰਬਰ ਦੀ ਇੱਕ ਮੋਟਰਸਾਈਕਲ ਵੀ ਬਰਾਮਦ ਕੀਤੀ ਗਈ ਹੈ।
ਮੈਂ ਆਪਦੇ ਹੱਥੀਂ ਦੇਖਿਆ ਹੋਇਆ, ਅੱਗ ਦੀ ਅੱਖੀਂ ਦੇਖਿਆ, ਅਸੀਂ ਨੇ ਘੇਰਿਆ ਇਹ। ਇਹਨਾਂ ਨਾਲ ਪੁਲਿਸ ਮਿਲੀ ਵੀ ਹੈ। ਜੇ ਪੁਲਿਸ ਇਹਨਾਂ ਤੇ ਕਾਰਵਾਈ ਕਰੇ, ਇਹਨਾਂ ਦਾ ਕੀ ਮਤਲਬ ਆ ਕਿਸੇ ਦੇ ਟਰੱਕ ਤੇ ਚੜ੍ਹ ਜਾਣ? 2000 ਰੁਪਏ ਦਾ ਕੱਟਾ ਟਰੱਕ ਡਰਾਈਵਰ ਕਿਵੇਂ ਭਰ ਦੂਗਾ ਯਾਰ? ਉਹਦੀ 2000 ਤਨਖਾਹ ਨਹੀਂ ਹੈਗੀ। ਇਹ ਜੇ ਇਹਨਾਂ ਨੂੰ ਸਹਿ ਦਿੰਦੇ ਨੇ ਤਾਂ ਇਹ ਚੱਕਦੇ ਨੇ। ਹੁਣ ਪੁਲਿਸ ਜ਼ਿੰਮੇਵਾਰ ਆ, ਪੁਲਿਸ ਆ ਕੇ ਦੇਖੇ ਇਹਨਾਂ ਨੂੰ ਫੜੇ ਕਿੰਨੇ ਨੇ, ਇਹਨਾਂ ਦੇ ਨਾਲ ਦਾ ਗਰੋਹ ਆ ਇਹ। ਇਹ ਅੱਜ ਦੇ ਨਹੀਂ, ਇਹ 20 ਸਾਲ ਦੇ ਕੰਮ ਕਰਦੇ ਨੇ।
ਚਾਕੂ ਲੈਂਦੇ ਨੇ, ਚਾਕੂ।
ਇੰਨੇ ਨੇ ਚਾਕੂ ਲੈਂਦੇ ਨੇ, ਕੋਈ ਮਤਲਬ ਹੀ ਨਹੀਂ ਕਿਸੇ ਦਾ।
ਮਗਰ ਬੰਦੇ ਬੰਦੇ ਨੂੰ ਕਹਿੰਦੇ ਪੂਰਦੇ ਨੇ।
ਇਸ ਲਈ ਮੈਂ ਪੰਜਾਬ ਸਰਕਾਰ ਮੁਰਦਾਬਾਦ।
ਸਤਨਾਮ ਸਿੰਘ ਜੀ।
ਕਿੱਥੋਂ ਆ ਰਹੇ ਹੋ?
ਅਸੀਂ ਸਮਾਣੇ ਤੋਂ ਆਏ ਆ ਜੀ।
ਕੀ ਲੈ ਕੇ ਆ ਰਹੇ ਸੀਗੇ?
ਚੌਲ ਲੈ ਕੇ ਆਏ ਆ ਜੀ।
ਹੋਇਆ ਕੀ ਹੈ ਜੀ?
ਸਰਕਾਰੀ ਚੌਲ ਨੇ।
ਹੋਇਆ ਕੀ ਹੈ ਜੀ?
ਇਹ ਤੇ ਮੁੜਨ ਲੱਗੇ ਗੱਡੀ ਜੀ, ਥੋੜੇ ਜਿਹਾ ਅਸੀਂ ਅੱਗੇ ਲੰਘ ਗਏ ਆ, ਮੁੜਨ ਲੱਗੇ ਮਗਰੋਂ ਕੱਟਾ ਲਾ ਕੇ ਭੱਜ ਗਏ ਨੇ। ਚਲੋ ਉਹਦੇ ਪਬਲਿਕ ਨੇ ਫੜ ਲਿਆ, ਠੀਕ ਹੈ। 2000 ਦਾ ਕੱਟਾ ਅਸੀਂ ਕਿੱਥੋਂ ਡਰਾਈਵਰ ਬੰਦੇ ਭਰ ਲਾਂਗੇ?
ਤੇ ਹੁਣ ਕਾਬੂ ਆ ਗਿਆ, ਮੰਨਿਆ ਨੇ?
ਕਾਬੂ ਆ ਕੇ ਮੰਨ ਗਿਆ, ਕੱਟਾ ਲੈ ਲਿਆ ਜੀ।
ਅੱਛਾ ਜੀ, ਤੇ ਹੁਣ ਇਹਨੂੰ ਪੁਲਿਸ ਵਾਲੇ ਕਰੋਗੇ?
ਹੋਰ ਕੀ, ਪੁਲਿਸ ਵੀ ਛੱਡ ਦੇਣਾ। ਪਟਿਆਲੇ 'ਚ ਇੰਨਾ ਕੁ ਗੰਦ ਪਿਆ ਵੀ ਕੀ ਗੱਲਾਂ ਛੱਡ ਦਈਏ। ਤਿੰਨ ਤਿੰਨ ਬੰਦੇ ਮਗਰ ਭਾ ਕੇ ਲਿਆਈਦੇ ਨੇ, ਕੋ ਵੱਟੇ ਮਾਰਦੇ ਨੇ।
ਜਾਣਾ ਕਿੱਥੇ ਸੀ ਤੁਸੀਂ?
ਆਹ ਅਨਾਜ ਮੰਡੀ ਜਾਣਾ, ਥੋੜੇ ਅੱਗੇ ਲੰਘ ਗਏ ਆ ਅਸੀਂ।
ਕਿੰਨੇ ਬੰਦੇ ਸੀ ਇਹ?
ਦੋ ਬੰਦੇ ਹਣ, ਇੱਕ ਭੱਜ ਗਿਆ ਜੀ।
ਕਿੱਥੋਂ ਰਹਿਣ ਵਾਲੇ ਆ?
ਪਟਿਆਲੇ ਦੀ।
ਕਰਦੇ ਕੀ ਹੈ, ਮਤਲਬ ਕਿਸ ਵਾਹੀਕਲ ਕੀ ਇਹਨਾਂ ਕੋਲ?
ਬਸ ਮੋਟਰਸਾਈਕਲ ਹੈ ਜੀ। ਘਰ ਕੇ ਕੱਟਾ ਭਜਾ ਜਾਂਦੇ।
ਰਲੀ ਹੋਈ ਆ ਇਹਨਾਂ ਦੀ ਜ਼ਰੂਰਤ ਕੀ ਆ ਸਾਲਾ ਕਿਵੇਂ ਚੜ੍ਹਦੇ ਟਰੱਕ ਤੇ?
ਜੀ, ਨਾਮ ਕੀ ਹੈ?
ਓਏ ਰੋਜ਼ ਰੋਜ਼ ਦਾ ਕੰਮ ਆ।
ਮੈਂ ਭਾਈ ਅਲੀਪੁਰ ਤੋਂ। ਕੀ ਕੀਤਾ ਕੀ ਗਿਆ ਨੇ?
ਭਾਈ ਮੈਂ ਇੱਕ ਮੁੰਡੇ ਨਾਲ ਆਇਆ ਸੀ, ਉਹ ਮੈਨੂੰ ਕਹਿੰਦਾ ਆਪਾਂ ਬੋਰੀ ਤਾਰਨੀ ਆ। ਕਹਿੰਦਾ ਵੀ ਸਾਡਾ ਮਿਲਿਆ ਹੋਇਆ ਹੁੰਦਾ ਡਰਾਈਵਰਾਂ ਨਾਲ, ਉਹਨਾਂ ਨੂੰ ਦੇਣੇ ਹੁੰਦੇ ਪੈਸੇ।
ਜਲਦੀ ਜਲਦੀ ਬੜੀ ਉਤਰੋਗੇ?
ਹਾਂ ਜੀ।
ਜੇ ਤੁਹਾਡੇ ਹੈਗੇ ਫਿਰ ਰੋਕ ਕੇ ਲੈ ਲਓ, ਜਲਦੀ ਉੱਪਰੋਂ ਚੋਰੀ ਕਰੋਗੇ?
ਮੈਨੂੰ ਨਹੀਂ ਪਤਾ ਸੀ, ਮੈਂ ਤਾਂ ਉਹਦੇ ਨਾਲ ਆਇਆ ਸੀਗਾ।
ਗੱਡੀ ਰਾਹ 'ਚ ਖੜੀ।
ਮੈਂ ਕਿਹਾ ਅਗਲਾ ਕਹਿੰਦਾ ਵੀ ਮੇਰੇ ਨਾਲ ਹੈਗੀ ਗੱਲ ਬਾਤ।